ਜੇਕਰ ਤੁਸੀਂ ਵੀ ਕਈ ਕਈ ਸਾਲ ਪੁਰਾਣੀਆਂ ਇਮਾਰਤਾਂ ਜਾਂ ਦੁਕਾਨਾਂ ਦੇ ਵਿੱਚ ਬੈਠੇ ਹੋ ਤਾਂ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਕਿਉਂਕਿ ਪੁਰਾਣੀਆਂ ਇਮਾਰਤਾਂ ਦੇ ਵਿੱਚ ਕੁਝ ਅਜਿਹਾ ਹੋਣ ਲੱਗਿਆ ਕਿ ਫਟਾਫਟ ਲੋਕ ਦੁਕਾਨਾਂ ਦੇ ਵਿੱਚੋਂ ਬਾਹਰ ਸੜਕ ਤੇ ਨਿਕਲ ਆਏ। ਅਜਿਹੀਆਂ ਆਵਾਜ਼ਾਂ ਆਈਆਂ ਕਿ ਦੇਖਣ ਵਾਲੇ ਵੀ ਹੈਰਾਨ ਹੋਏ ਕਿ ਇੱਕੋ ਦਮ ਜ਼ੋਰ ਦੀ ਵੱਡਾ ਧਮਾਕਾ ਹੋਇਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਵੀ ਐਕਟਿਵਾ ਜੋ ਕਿ ਇੱਕ ਇਮਾਰਤ ਦੇ ਮਲਬੇ ਥੱਲੇ ਦਬੀਆਂ ਹੋਈਆਂ ਨੂੰ ਦੇਖ ਰਹੇ ਹੋ। ਇਹ ਤਸਵੀਰਾਂ jalandhar ਸ਼ਹਿਰ ਦੇ ਸਭ ਤੋਂ ਬਿਜ਼ੀ ਬਾਜ਼ਾਰ ਮਿਲਾਪ ਚੌਂਕ ਦੀਆਂ ਨੇ, ਜਿੱਥੇ ਵੱਡਾ ਹਾਦਸਾ ਵਾਪਰ ਗਿਆ। ਕਈ ਸਾਲ ਪੁਰਾਣੀ ਦੁਕਾਨ ਦੀ ਛੱਤ ਡਿੱਗ ਗਈ, ਜਿਸ ਕਰਕੇ ਉੱਥੇ ਮਾਲੀ ਨੁਕਸਾਨ ਕਾਫੀ ਹੋਇਆ। ਤਾਂ ਧਮਾਕਾ ਸੁਣ ਕੇ ਫਟਾਫਟ ਦੁਕਾਨਦਾਰ ਵੀ ਬਾਹਰ ਨਿਕਲ।
ਕੰਮ ਚੱਲਦਾ ਪਿਆ ਸੀ।
ਹੂੰ।
ਹੁਣੇ ਮੈਂ ਵੀ ਆਇਆ ਵਾ ਭਾਜੀ।
ਅੱਛਾ, ਉੱਪਰ ਕੰਮ ਚੱਲਦਾ ਪਿਆ ਸੀ ਤੇ ਥੱਲੇ ਕੋਈ ਖੜਾ ਤਾਂ ਨਹੀਂ ਸੀਗਾ?
ਹਾਂਜੀ, ਕੰਮ ਚੱਲਦਾ ਪਿਆ ਭਾਈ।
ਬਚਾਅ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ ਉੱਦਾਂ?
ਬਚਾਅ ਹੋ ਗਿਆ ਭਾਈ, ਐਕਟਿਵਾ ਦਾ ਨੁਕਸਾਨ ਹੋਇਆ। ਬਚਾਅ ਹੋ ਗਿਆ ਭਾਈ, ਦੋ ਮਿੰਟ ਪਹਿਲੇ ਬੰਦੇ ਉੱਠ ਕੇ ਗਏ ਇੱਥੋਂ।
ਹੂੰ ਹੂੰ ਤੇ ਬਾਕੀ ਦੁਕਾਨਦਾਰਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਭਾਈ, ਬਹੁਤ ਨੁਕਸਾਨ ਹੋ ਗਿਆ ਭਾਈ।
ਥੜੇ ਥੁੜੇ ਸਭ ਟੁੱਟ ਗਏ ਨੇ ਜੀ।
ਅੱਛਾ ਜੀ।
ਸ਼ੈੱਡ should ਸਾਰੇ ਆ ਦੇਖੋ ਟੁੱਟ ਗਏ ਨੇ, ਏਸੀ ਦੇ ਪੁਆਇੰਟ ਵੀ ਟੁੱਟ ਗਏ ਨੇ ਲੋਕਾਂ ਦੇ।
ਹੂੰ। ਨਹੀਂ, ਉੱਪਰ ਬਣਦਾ ਪਿਆ ਸੀ, ਕੰਸਟਰਕਸ਼ਨ ਹੋ ਰਹੀ ਸੀ ਜਾਂ ਕਿੱਦਾਂ?
ਹਾਂਜੀ ਹਾਂਜੀ, ਕੰਸਟਰਕਸ਼ਨ ਚੱਲਦੀ ਵੀ ਜੀ ਦੋ ਤਿੰਨ ਮਹੀਨੇ ਤੋਂ।
ਅੱਛਾ, ਕੰਮ ਚੱਲਦਾ ਸੀਗਾ ਉੱਪਰ।
ਹਾਂ, ਕੰਮ ਚੱਲਦਾ ਸੀ, ਸਪੋਰਟਾਂ ਨਹੀਂ ਦਿੱਤੀਆਂ ਸੀ, ਜਿੰਦੇ ਕਰਕੇ ਡਿੱਗ ਗਿਆ ਸਾਰਾ।
ਥੱਲੇ ਬੱਲੀਆਂ ਵੀ ਲਾਈਆਂ ਸੀ ਕਹਿੰਦੇ ਉੱਦਾਂ।
ਹਾਂ, ਇੱਧਰਲੇ ਪਾਸੇ ਲਾਈਆਂ ਹੋਈਆਂ, ਬਾਕੀ ਪਾਸੇ ਨਹੀਂ ਲਾਈਆਂ ਹੋਈਆਂ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ ਉੱਦਾਂ?
ਨਹੀਂ, ਬਸ ਐਕਟਿਵਾ ਐਕਟਿਵਾ ਟੁੱਟ ਗਈ ਇੱਕ ਦੋ ਜਣਿਆਂ ਦੀਆਂ।
ਤੇ ਦੁਕਾਨਦਾਰਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਦੁਕਾਨ ਦਾ ਕਾਫੀ ਨੁਕਸਾਨ ਹੋ ਗਿਆ, ਫਰੰਟ ਦਾ ਸਾਰੇ ਹੀ ਉੱਡ ਗਿਆ।
ਅੱਛਾ ਜੀ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਹੂੰ ਹੂੰ
ਉਹ ਜਿਹੜਾ ਠੇਕੇਦਾਰ ਕੰਮ ਕਰਦਾ ਸੀ, ਉਹਦੇ ਨਾਲ ਮਿਲਦੇ ਆ, ਦੇਖਦੇ ਆ ਕੀ ਪ੍ਰੋਬਲਮ ਆ, ਜੋ ਮਸਲਾ ਹੱਲ ਕਰਾਉਂਦੇ ਆ।
ਜੀ।
ਕੋਈ ਗੱਲ
ਉਹਦਾ ਕਾਰਨ ਕੀ ਬਣਿਆ, ਡਿੱਗਿਆ ਕਿੱਦਾਂ, ਪਤਾ ਲੱਗਾ ਕੁਛ?
ਕਾਰਨ ਉਹ ਕਿ ਬਿਲਡਿੰਗ ਕੋਈ ਬਣਾ ਰਿਹਾ ਨਵੀਂ, ਤੇ ਉਹਦੇ ਕਰਕੇ ਦੇਖਦੇ ਆ ਹੁਣ ਕੀ ਆ, ਆਂਦੇ ਪਏ, ਉਹਨਾਂ ਨੂੰ ਬੁਲਾਇਆ ਜਿਨ੍ਹਾਂ ਦੀ ਬਿਲਡਿੰਗ ਹੈ, ਤੇ ਬਾਜ਼ਾਰ ਵਾਲੇ ਬਹਿ ਕੇ ਜੋ ਹੁੰਦਾ ਇਹਨਾਂ ਦਾ ਕਰ।
ਹੂੰ। ਅੱਛਾ ਜੀ, ਨਾ ਬਿਲਡਿੰਗ ਹੈ। ਤੇ ਕਿੰਨਾ ਕੁ ਨੁਕਸਾਨ ਹੋ ਗਿਆ ਥੱਲੇ ਦੁਕਾਨਦਾਰਾਂ ਦਾ ਜੀ?
ਨਹੀਂ, ਨੁਕਸਾਨ ਤੇ ਦੋ ਕੁ ਗੱਡੀਆਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਉਹਦਾ ਜਿਹੜਾ ਹੋਇਆ ਕਿਸੇ ਦਾ ਦੁਕਾਨਦਾਰ ਦਾ, ਉਹ ਆਪਾਂ ਦੇਖਦੇ ਆ ਇਹਨਾਂ ਨਾਲ ਗੱਲ ਕਰਕੇ, ਠੀਕ ਹੈ।
ਹੂੰ।
ਸਾਰਾ ਆਪਣਾ ਪਰਿਵਾਰ ਹੀ ਹੈ, ਕੋਈ ਗੱਲ।
ਠੀਕ ਹੈ ਜੀ। ਸੋ ਦੇਖ ਸਕਦੇ।
ਖੈਰ, ਇਸ ਘਟਨਾ ਦੇ ਵਿੱਚ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ, ਪਰ ਮਾਲੀ ਨੁਕਸਾਨ ਕਾਫੀ ਹੋਇਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।